ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਤੁਹਾਨੂੰ ਵਿਖਾਉਂਦੇ ਆ ਕਿ ਤਰਨ ਤਾਰਨ ਦੇ ਰੋਡ ਆ ਮੇਨ ਦੇ ਲਾਗੋਂ ਦੀ, ਜਿਹੜਾ ਪੁਲ ਦੇ ਥੱਲੇ ਦੀ ਲੰਘਦਾ ਵਾ, ਕਿਉਂਕਿ ਇਹ ਥੱਲੇ ਰਸਤਾ ਆਉਂਦਾ ਵਾ ਜਿਹੜਾ ਪੱਟੀ ਹਰੀਕੇ ਜੌੜੇ ਨੂੰ ਜਾਂਦਾ ਵਾ। ਔਰ ਇਹ ਰਸਤਾ ਇੰਨਾ ਖਰਾਬ ਆ ਗਿਆ, ਵੇਖੋ ਆ ਤੁਸੀਂ ਪਾਣੀ ਜਿਹੜਾ ਉੱਪਰ ਦੀ ਸੜਕ ਤੇ ਜਾਣ ਡਿਆ ਦੀ। ਇਹ ਵਿਚਾਰੇ ਦੁਕਾਨਾਂ ਵਾਲੇ ਆਪ ਲੱਗੇ ਕਹਿੰਦੇ। ਅੱਗੇ ਤੁਹਾਨੂੰ ਰੋਡ ਦੀ ਜਿਹੜੀ ਹਾਲਤ ਵਿਖਾ ਦਈਏ ਤੇ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਵੀ ਇਦਾਂ ਦੇ ਰੋਡ ਹੋ ਹੀ ਨਹੀਂ ਸਕਦੇ। ਇਹ ਤਰਨ ਤਾਰਨ ਸ਼ਹਿਰ ਦਾ ਇਹ ਹਾਲ ਆ, ਦੇਖ ਲਓ ਤੁਸੀਂ। ਇਹ ਪੁਲ ਆ ਵੱਡੇ ਰੋਡ ਦਾ ਤੇ ਆਹ ਥੱਲੇ ਅੱਗੇ ਤੁਹਾਨੂੰ ਸੜਕ ਵਿਖਾਉਣੇ, ਵੇਖੋ ਕੀ ਹਾਲ ਬਣੀ ਇਹਦੀ। ਆਹ ਦੇਖੋ ਤੁਸੀਂ। ਲੰਘ ਜਾ। ਇਹ ਦੇਖੋ, ਇਹ ਤਰਨ ਤਾਰਨ ਦਾ ਜਿਹੜੀ ਆ ਮੇਨ ਥੱਲੇ ਜਿਹੜਾ ਸੜਕ ਜਾਂਦਾ ਪੱਟੀ ਨੂੰ ਰਸਤਾ, ਉਹ ਲਿੰਕ ਆ। ਤੇ ਉਹ ਦੇਖੋ, ਇੱਥੋਂ ਇਹ ਮੁੜਦੀ ਆ, ਚਤਾਲੇ ਨੂੰ ਮੁੜ ਜਾਂਦੀ ਆ। ਥੱਲੇ ਥੱਲੇ ਜਿਹੜਾ ਸਿੰਗਲ ਰੋਡ ਸੀ ਇੱਥੋਂ ਪੱਟੀ ਨੂੰ ਤੇ ਜਿਹੜਾ ਅਗਾਂਹ ਛੋਟੇ ਪਿੰਡਾਂ ਨੂੰ ਜਾਂਦਾ। ਪਰ ਘੱਟ ਤੋਂ ਘੱਟ ਵੀ ਸਾਲ ਤੋਂ ਜ਼ਿਆਦਾ ਇਹਨੂੰ ਹੋ ਚੱਲਿਆ ਵਾ। ਤੇ ਆਹ ਵੇਖ ਲਓ ਤੁਸੀਂ, ਤਲਾਬ ਬਣਿਆ ਪਿਆ ਵਾ। ਇਹ ਤਰਨ ਤਾਰਨ ਸ਼ਹਿਰ ਦੀ ਹਾਲਤ ਜੇ। ਇਹ ਦੇਖ ਲਓ ਤੁਸੀਂ ਕੀ ਹਾਲਤ ਇਹਦੀ। ਇੱਥੇ ਭਾਵੇਂ ਕਿੰਨੀ ਵਾਰਾਂ ਸੜਕ ਟੁੱਟ ਗਈ, ਕਿੰਨੀ ਵਾਰਾਂ ਬਣੀ, ਪਰ ਇੱਥੇ ਅਜੇ ਤੱਕ